ਸਰਸਵਤੀ ਕਾਲਜ ਆਫ ਘੜੂਆਂ ਦੇ ਵਿੱਚ ਅੱਜ ਲਾਲਾ ਰਤਨ ਲਾਲ ਅਗਰਵਾਲ ਜੀ ਦੀ 13ਵੀਂ ਪੁੰਨ ਤਿਥੀ ਜਿਹੜੀ ਹੈ ਮਨਾਈ ਜਾ ਰਹੀ ਹੈ ਤੇ ਚੀਫ ਗੈਸਟ ਆਏ ਨੇ। ਕੀ ਕੀ ਉੱਥੇ ਸਮਾਗਮ ਚੱਲ ਰਹੇ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪੁੰਨ ਤਿਥੀ ਦੀਆਂ ਤਸਵੀਰਾਂ।
ਬਹੁਤ ਹੀ ਵੱਡਾ ਦਿਨ ਹੈ। ਮਾਂ ਸਰਸਵਤੀ ਦੇ ਆਸ਼ੀਰਵਾਦ ਨਾਲ ਸਰਸਵਤੀ ਕਾਲਜ, ਜਿਹਦੇ ਵਿੱਚ ਰਤਨ ਲਾਲ ਜੀ ਦੀ ਪੁੰਨ ਤਿਥੀ ਦੇ ਵਿੱਚ ਜਿਹੜੇ ਇੱਥੋਂ ਦੇ ਓਨਰ ਹੈ ਡਾਕਟਰ ਬਿਹਾਰੀ ਲਾਲ ਜੀ, ਸ਼ੁਭਮ ਜੀ, ਡਾਇਰੈਕਟਰ ਲੋਕੇਸ਼ ਜੀ, ਇਹਨਾਂ ਨੇ ਜਿਹੜੇ ਆਪਣੇ ਪੇਰੈਂਟਸ ਨੂੰ, ਪੁਰਖਿਆਂ ਨੂੰ ਯਾਦ ਕਰਦੇ ਹੈ, ਉਹ ਇੰਸਟੀਟਿਊਸ਼ਨ ਉਹ ਸਮਾਜ ਦੇ ਵਿੱਚ ਹਮੇਸ਼ਾ ਆਪਣੀ ਜਗ੍ਹਾ ਹੀ ਬਣਾ ਕੇ ਰੱਖਦੇ ਹੈ। ਤਾਂ ਇਹ ਹਰ ਸਾਲ ਇਹ ਮਨਾਉਂਦੇ ਹੈ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ, ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹੈ, ਮੈਡੀਕਲ ਕੈਂਪ ਲਗਾਉਂਦੇ ਹੈ ਔਰ ਇਸ ਤਰੀਕੇ ਦੇ ਨਾਲ ਜਿਹੜੀਆਂ ਵੀ ਸ਼ਖਸੀਅਤਾਂ ਨੇ ਚੰਗੇ ਕੰਮ ਕੀਤੇ ਹੁੰਦੇ ਆ, ਚਾਹੇ ਉਹ ਸਟੂਡੈਂਟਸ ਹੋਣ, ਟੀਚਰਸ ਹੋਣ ਜਾਂ ਸਟਾਫ ਦਾ ਕੋਈ ਹੋਰ ਮੈਂਬਰ ਹੋਵੇ, ਉਸ ਆਰਗੇਨਾਈਜੇਸ਼ਨ ਦੇ ਮੈਂਬਰਸ ਨੂੰ ਇਹ ਆਨਰ ਕਰਦੇ ਆ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਤੇ ਮੈਂ ਇਸ ਕਰਕੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੇ ਦਿਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕਰਦੇ ਆ। ਔਰ ਇਹ ਸਾਡੀ ਯੂਨੀਵਰਸਿਟੀ ਲਈ ਵੀ ਮਾਣ ਦੀ ਗੱਲ ਹੈ ਔਰ ਇਹਨਾਂ ਨੂੰ ਪੰਜਾਬ ਦੇ ਵਿੱਚ ਸਭ ਨਾਲੋਂ ਵੱਧ 100 ਸੀਟਾਂ ਦਾ ਕਾਲਜ ਇਹ ਆਯੁਰਵੇਦ ਦਾ ਤਾਂ ਹੀ ਬਣਿਆ ਹੈ। ਤਾਂ ਇਸ ਉਮੀਦ ਦੇ ਨਾਲ ਬਿਹਾਰੀ ਲਾਲ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਕਾਲਜ ਦਿਨ ਰਾਤ ਤਰੱਕੀ ਕਰੇਗਾ। ਔਰ ਮੈਂ ਇਹਨਾਂ ਨੂੰ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ, ਇਹ ਮੈਡੀਕਲ ਕਾਲਜ ਦੇ ਨਾਲੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਯੁਰਵੇਦ ਕਾਲਜ ਦੇ ਨਾਂ ਤੇ, ਆਯੁਰਵੇਦ ਹਸਪੀਟਲ ਦੇ ਨਾਂ ਤੇ ਇੱਥੇ ਦੇ ਨੇੜੇ ਤੇੜੇ ਦੇ ਲੋਕਾਂ ਨੂੰ ਬਹੁਤ ਵੱਡੀ ਹੈਲਥ ਸੁਵਿਧਾਵਾਂ ਦੇਣਗੇ ਔਰ ਦਿਨ ਰਾਤ ਤਰੱਕੀ ਕਰਨਗੇ।
ਅੱਜ ਕੱਲ੍ਹ ਦੇ ਨੌਜਵਾਨ ਹੈ ਡਾਕਟਰ ਸਾਹਿਬ, ਜਿਹੜੇ ਨੇ ਆਪਣੇ ਮਾਤਾ ਪਿਤਾ ਨੂੰ ਭੁੱਲਦੇ ਜਾ ਰਹੇ ਨੇ। ਤੁਸੀਂ ਦੇਖਿਆ ਅਨਾਥ ਆਸ਼ਰਮ 'ਚ ਵੀ ਜਿਹੜੇ ਰੁਲ ਰਹੇ ਨੇ, ਪਰ ਬਿਹਾਰੀ ਲਾਲ ਜੀ ਇੱਕ ਮਿਸਾਲ ਦੇ ਤੌਰ ਤੇ ਜਿਹੜੀ ਹੈ ਇੱਕ ਮਿਸਾਲ ਦਿੰਦੇ ਨੇ ਕਿ ਆਪਣੇ ਬਜ਼ੁਰਗਾਂ ਨੂੰ ਯਾਦ ਕਰਨਾ ਚਾਹੀਦਾ। ਇਸ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਬਿਹਾਰੀ ਲਾਲ ਜੀ ਜਾਂ ਬਿਹਾਰੀ ਲਾਲ ਜੀ ਵਰਗੇ ਹੋਰ ਲੋਕ ਆਪਣੇ ਜੇ ਅਨਾਥ ਆਸ਼ਰਮ ਦੇ ਵਿੱਚ ਲੋਕ ਛੱਡਦੇ ਆ ਤੇ ਇਹੋ ਜਿਹੇ ਲੋਕ ਆਪਣੇ ਮਾਤਾ ਪਿਤਾ ਦੀ ਸੇਵਾ ਵੀ ਕਰਦੇ ਆ, ਲੇਕਿਨ ਬਿਹਾਰੀ ਲਾਲ ਜੀ ਦਾ ਜਿਹੜਾ ਉਪਰਾਲਾ ਹੈ, ਉਹ ਇਕੱਲਾ ਆਪਣੇ ਘਰ ਦੇ ਵਿੱਚ ਨਹੀਂ, ਉਹ ਜਿਹੜੇ ਇੱਥੇ ਹਜ਼ਾਰਾਂ ਲੋਕ ਇਕੱਠੇ ਕੀਤੇ ਆ, ਉਹਨਾਂ ਨੂੰ ਵੀ ਇੱਕ ਦੱਸਣਾ ਹੈ ਵੀ ਆਪਣੇ ਮਾਤਾ ਪਿਤਾ ਦਾ ਜਿਹੜਾ ਬੰਦਾ ਨਾਮ ਯਾਦ ਰੱਖਦਾ ਹੈ, ਆਪਣੇ ਪੁਰਖਿਆਂ ਦਾ ਨਾਮ ਯਾਦ ਰੱਖਦਾ ਹੈ, ਉਹ ਬੰਦਾ ਆਪਣਾ ਜ਼ਿੰਦਗੀ 'ਚ ਤਰੱਕੀ ਵੀ ਕਰਦਾ ਹੈ। ਇਹ ਜਿਹੜਾ ਆਹ ਫੰਕਸ਼ਨ ਕਰਨਾ, ਇਹ ਲੋਕਾਂ ਨੂੰ ਇੱਕ ਮੈਸੇਜ ਵੀ ਦਿੰਦਾ ਹੈ ਜਿਹੜੇ ਬੰਦੇ ਇੱਥੇ ਆਏ ਹੈ। ਔਰ ਖਾਸ ਕਰਕੇ ਮੇਰੇ ਨਾਲ ਇੱਥੋਂ ਦੇ ਸ਼ਹਿਰ ਦੇ ਬੜੇ ਵੱਡੇ ਲੀਡਰ ਗਿੱਗਾ ਜੀ, ਮੇਰੇ ਬੜੇ ਪੁਰਾਣੇ ਮਿੱਤਰ ਅੱਜ ਆਏ ਹੈ। ਮੈਨੂੰ ਇਸ ਗੱਲ ਦਾ ਵੀ ਇਹਨਾਂ ਨੂੰ ਮਿਲ ਕੇ ਬਹੁਤ ਬਹੁਤ ਮਾਣ ਮਹਿਸੂਸ ਹੋਇਆ।
ਓਮ ਨਮੋ ਸਰਸਵਤੀ ਨਮੋ ਨਮः। ਇਹ ਮਾਤਾ ਸਰਸਵਤੀ ਦਾ ਨਾਂ ਤੇ, ਮਾਤਾ ਜੀ ਦੇ ਨਾਂ ਤੇ ਕਾਲਜ ਹੈ ਔਰ ਸਰਸਵਤੀ ਦਾ ਮਤਲਬ ਸਿੱਖਿਆ ਦੀ ਦੇਵੀ, ਸਿੱਖਿਆ ਦੀ ਦੇਵੀ ਹੈ ਨਾ। ਯਾਦਗਾਰ ਅੱਜ ਮਨਾਈ ਜਾ ਰਹੀ ਹੈ। ਇਹ ਇੱਕ ਸੁਨੇਹਾ ਹੈ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਜਿਹੜੇ ਲੋਕ ਆਪਣੇ ਮਾਤਾ ਪਿਤਾ ਨੂੰ ਹਮੇਸ਼ਾ ਯਾਦ ਕਰਦੇ ਹੈ, ਜਿਹੜੇ ਉਹਨਾਂ ਦੇ ਚਲਾਏ ਹੋਏ, ਪਾਏ ਹੋਏ ਪੂਰਨਿਆਂ ਤੇ ਚੱਲਦੇ ਆ, ਉਹ ਹਮੇਸ਼ਾ ਤਰੱਕੀ ਕਰਦੇ ਆ। ਔਰ ਇਸੇ ਤਰ੍ਹਾਂ ਲਾਲਾ ਰਤਨ ਲਾਲ ਜੀ ਦੇ ਦੋ ਪੁੱਤਰ ਸ੍ਰੀ ਬਿਹਾਰੀ ਲਾਲ ਜੀ ਤੇ ਸੁੰਦਰ ਲਾਲ ਜੀ। ਬਿਹਾਰੀ ਲਾਲ ਜੀ ਦਾ ਇੱਥੇ ਕਾਲਜ ਚੱਲ ਰਿਹਾ ਔਰ ਸੁੰਦਰ ਲਾਲ ਜੀ ਦਾ ਸੋਹਾਣਾ ਦੇ ਅੰਦਰ ਚੱਲ ਰਿਹਾ। ਸੈਂਕੜੇ ਹੀ ਬੱਚਿਆਂ ਨੂੰ ਇਹ ਸਿੱਖਿਆ ਪ੍ਰਦਾਨ ਕਰ ਰਹੇ ਹੈ। ਬਹੁਤ ਵੱਡੀ ਗੱਲ ਹੈ। ਸਿੱਖਿਆ ਦਾਨ ਮਹਾਕਲਿਆਣ।
ਤੇ ਅੱਜ ਜੋ ਬਰਸੀ ਮਨਾਈ ਜਾ ਰਹੀ ਹੈ, ਉਸ ਨੂੰ ਦੇਖਦੇ ਹੋਏ ਆਮ ਨੌਜਵਾਨ ਜੋ ਨਵੀਂ ਪੀੜ੍ਹੀ ਹੈ, ਉਹ ਆਪਣੇ ਮਾਤਾ ਪਿਤਾ ਦੇ ਸਤਿਕਾਰ ਦੇ ਵਿੱਚ ਜਿਹੜੇ ਆ ਕਮੀਆਂ ਛੱਡ ਰਹੇ ਨੇ। ਦੇਖ ਰਹੇ ਹਾਂ ਅਸੀਂ ਜਗ੍ਹਾ ਜਗ੍ਹਾ ਕਹੀ ਜਿਹੀਆਂ ਗੱਲਾਂ ਆ ਰਹੀਆਂ, ਪਰ ਇਹ ਮਿਸਾਲ ਹੈ ਇੱਕ।
ਸਾਡਾ ਜਿਹੜਾ ਸਿਸਟਮ ਹੈ, ਸਾਡੀ ਸੰਸਕ੍ਰਿਤੀ ਹੈ, ਉਹ ਬਦਲਦੀ ਜਾ ਰਹੀ ਹੈ ਦਿਨ ਪਰ ਦਿਨ, ਕਿਉਂਕਿ ਉਹਨਾਂ ਨੂੰ ਸੇਧ ਦੇਣ ਵਾਲਾ ਕੋਈ ਨਹੀਂ ਹੈ। ਇਹ ਸਾਡੇ ਬਿਹਾਰੀ ਲਾਲ ਜੀ ਜਿਹੜੇ ਇਹੋ ਜਿਹੇ ਆਰਗੇਨਾਈਜੇਸ਼ਨਸ ਹੈ ਜਾਂ ਇਹੋ ਜਿਹੀਆਂ ਸੰਸਥਾਵਾਂ ਨੇ, ਉੱਥੋਂ ਹੀ ਇਹ ਜਿਹੜੀ ਹੈ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ। ਦੇਖੋ, ਇੱਥੇ ਸੈਂਕੜੇ ਬੱਚੇ ਹੈ, ਹਜ਼ਾਰਾਂ ਬੱਚੇ ਹੈ, ਇਹਨਾਂ ਨੂੰ ਪਤਾ ਲੱਗੇਗਾ ਕਿ ਕਿਵੇਂ ਆਪਣੇ ਇਹਨਾਂ ਨੂੰ ਇੱਕ ਸੁਨੇਹਾ ਹੀ ਹੈ ਇਹ ਬਿਹਾਰੀ ਲਾਲ ਜੀ ਵੱਲੋਂ ਵੀ ਕਿਵੇਂ ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰਨੀ ਚਾਹੀਦੀ ਹੈ ਔਰ ਕਿਵੇਂ ਉਹਨਾਂ ਦੇ ਦਿਨ ਮਨਾਉਣੇ ਚਾਹੀਦੇ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ, ਸਾਡੇ ਬੱਚੇ ਨੇ, ਆਉਣ ਵਾਲਾ ਸਾਡਾ ਭਵਿੱਖ ਹੈ, ਉਹਨਾਂ ਨੂੰ ਇਸ ਤੋਂ ਪ੍ਰੋਗਰਾਮਾਂ ਤੋਂ ਸੇਧ ਮਿਲੇ।
ਇਹ ਜੋ ਅੱਜ ਆਪਾਂ ਸਾਲਾਨਾ ਭੰਡਾਰਾ ਤੇ ਉਹਨਾਂ ਦੀ ਪੁੰਨਿਆ ਤਿਥੀ ਮਨਾਉਂਦੇ ਆ, ਇਹਦੇ ਵਿੱਚ ਦਿਨ ਬ ਦਿਨ ਜੋ ਸਾਡਾ ਇਜ਼ਾਫਾ ਹੋ ਰਿਹਾ ਹੈ, ਬੱਚੇ ਵਧ ਰਹੇ ਹੈ, ਜੋ ਵੀ ਹੈ ਨਾ, ਅਸੀਂ ਉਹਨਾਂ ਦੇ ਕਦਮਾਂ ਤੇ ਚੱਲ ਰਹੇ ਹਾਂ। ਉਹਨਾਂ ਦਾ ਹੀ ਆਸ਼ੀਰਵਾਦ ਹੈ ਜਿਹਦੇ ਕਰਕੇ ਅੱਜ ਤੁਸੀਂ ਦੇਖੋਗੇ ਪੂਰਾ ਇੰਨਾ ਜਮਾਵੜਾ ਬੱਚਿਆਂ ਦਾ। ਸਭ ਬੱਚਿਆਂ ਨੇ ਆਪਣੀ ਆਪਣੀ ਐਗਜ਼ੀਬਿਸ਼ਨਾਂ ਲਾਈਆਂ, ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਹੈ ਔਰ ਰੈਗੂਲਰ ਚੱਲ ਰਿਹਾ ਹੈ ਆਪਣਾ ਸਾਲਾਨਾ। ਪੀਜੀਆਈ ਦੀ ਟੀਮ ਆਈ ਹੋਈ ਹੈ। ਉਹਨਾਂ ਦੇ ਜਿਹੜੇ ਅੱਛੇ ਸੋਚ ਵਿਚਾਰ ਸੀ, ਅਸੀਂ ਉਹਨੂੰ ਇੱਕ ਅਮਲੀ ਜਾਮਾ ਪਾ ਕੇ ਲੋਕਾਂ ਦੇ ਵਿੱਚ ਫੈਲਾ ਰਹੇ ਹਾਂ। ਸੁਸਾਇਟੀ ਦੇ ਵਿੱਚ ਸੰਦੇਸ਼ ਦੇ ਰਹੇ ਹਾਂ ਵੀ ਪੜ੍ਹਾਈ ਦੇ ਨਾਲ ਨਾਲ ਸੋਸ਼ਲ ਕਰਮ ਵੀ ਕਰਨੇ ਬਹੁਤ ਜ਼ਰੂਰੀ ਹੈ।
ਕਿੰਨੇ ਕੁ ਦਿਨ ਹੋ ਗਏ ਨੇ ਕਾਲਜ ਨੂੰ ਖੁੱਲੇ ਹੋਏ, ਟਾਈਮ ਹੋ ਚੁੱਕਿਆ ਹੈ?
ਕਾਲਜ ਨੂੰ ਅੱਜ ਜੀ ਪੂਰੇ 20 ਸਾਲ ਹੋ ਗਏ ਹੈ ਜੀ ਖੁੱਲੇ ਨੂੰ। 20 ਸਾਲ, ਜਿਵੇਂ ਪੌਦਾ ਛੋਟਾ ਜਿਹਾ ਹੁੰਦਾ ਹੈ ਔਰ ਪੇੜ ਬਣਦਾ ਹੈ, ਅੱਜ ਉਸ ਹਿਸਾਬ ਨਾਲ ਪੂਰਾ ਗਰੋ ਕਰ ਰਿਹਾ ਹੈ ਤੇ ਅੱਗੇ ਵੀ ਗਰੋਥ ਕਰਦਾ ਰਹੇਗਾ। ਅੱਜ ਸਾਡੇ ਕੋਲ ਸਾਰੇ ਮੈਡੀਕਲ ਦੇ ਕੋਰਸਿਸ ਹੈਗੇ ਹੈ, ਇੰਜੀਨੀਅਰਿੰਗ ਕੋਰਸਿਸ ਹੈਗੇ, ਮੈਨੇਜਮੈਂਟ, ਹੋਟਲ ਮੈਨੇਜਮੈਂਟ ਤੇ BBA, BCA basic ਸਾਰੇ ਕੋਰਸ ਹੈਗੇ ਹੈ, ਜਿਨ੍ਹਾਂ ਦੇ ਨਾਲ ਕਰਦੇ ਹੋਏ ਯੰਗ ਜਨਰੇਸ਼ਨ ਅੱਜ ਕਿਤੇ ਵੀ ਆਪਣੇ ਫਿਊਚਰ ਕਰੀਅਰ ਨੂੰ ਸਹੀ ਬਣਾ ਸਕਦੀ ਹੈ।
ਕਿਆ ਬਾਹਰ ਜਿਹੜੀਆਂ ਵਿਦੇਸ਼ ਦੇ ਵਿੱਚ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਨਾਲ ਟਾਈ ਅਪ ਹੈ ਜੀ ਤੁਹਾਡੇ ਕਾਲਜ ਦਾ? ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਵਿਦੇਸ਼ੀ ਟਾਈ ਅਪ ਯੂਨੀਵਰਸਿਟੀ ਨਾਲ ਤਾਂ ਸਾਡੇ ਹੈਗੇ ਹੈ, ਉਹਨਾਂ ਦੇ ਵੱਲੋਂ ਸੈਮੀਨਾਰਸ ਵੀ ਹੁੰਦੇ ਰਹਿੰਦੇ ਆ ਤਾਂ ਕਿ ਸਟੂਡੈਂਟਸ ਨੂੰ ਪਤਾ ਲੱਗੇ ਕਿ ਮੈਂ ਆਪਣੀ ਡਿਗਰੀ ਕਰਕੇ ਮੈਂ ਕਿੱਥੇ ਜਾ ਕੇ ਆਪਣਾ ਮਾਸਟਰਸ ਕਰ ਸਕਦਾ ਹਾਂ ਜਾਂ ਪੋਸਟ ਮਾਸਟਰਸ ਮੈਂ ਕਰ ਸਕਦਾ ਹਾਂ, ਤਾਂ ਕਿ ਅੱਛੀ ਉਹਨਾਂ ਨੂੰ ਨੌਕਰੀ ਮਿਲ ਸਕੇ। ਕੈਨੇਡਾ ਵਿੱਚ, ਆਸਟ੍ਰੇਲੀਆ ਵਿੱਚ, ਅਮਰੀਕਾ ਵਿੱਚ, ਰਸ਼ੀਆ, ਲਾਈਬੀਰੀਆ ਤੋਂ ਸਾਡੇ ਕੋਲ ਸਟੂਡੈਂਟਸ ਕਾਫੀ ਪੜ੍ਹਨ ਆ ਰਹੇ ਆ ਉਰੇ, ਤੇ ਇਹਨਾਂ ਨਾਲ ਅੱਛੇ ਟਾਈ ਅਪ ਸਾਡੇ ਹੈਗੇ ਆ।
ਤੇ ਜਿਹੜੇ ਸਟੂਡੈਂਟ ਤੁਹਾਡੇ ਪੜ੍ਹ ਰਹੇ ਹੈ, ਨਵੀਂ ਜਨਰੇਸ਼ਨ ਹੈ, ਇਸ ਜਿਹੜੀ ਬਰਸੀ ਨੂੰ, ਪੁੰਨਿਆ ਤਿਥੀ ਨੂੰ ਦੇਖਦੇ ਹੋਏ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਅਪੀਲ ਇਹੀ ਕਰਨਾ ਚਾਹਾਂਗੇ ਜੀ ਕਿ ਨਸ਼ੇ, ਸਭ ਤੋਂ ਬੜੀ ਗੱਲ ਤਾਂ ਨਸ਼ੇ ਛੱਡੋ ਜੀ, ਪੜ੍ਹੋ ਔਰ ਆਪਣੇ ਬੜਿਆਂ ਦੀ, ਗੁਰੂਆਂ ਦੀ ਇੱਜ਼ਤ ਕਰੋ। ਉੱਥੋਂ ਹੀ ਤੁਹਾਨੂੰ ਸਾਰਾ ਸੁੱਖ ਮਿਲਣਾ ਹੈ, ਸਾਰੀ ਨੌਲੇਜ ਮਿਲਣੀ ਹੈ, ਸਾਰੇ ਗੁਣ ਮਿਲਣੇ ਹੈ ਔਰ ਇੱਕ ਅੱਛੇ ਇਨਸਾਨ ਬਣੋ।
ਇਹ ਜੋ ਸਰਸਵਤੀ ਕਾਲਜ ਹੈ, ਬਿਹਾਰੀ ਲਾਲ ਜੀ ਨੇ ਜੋ ਇੱਥੇ ਸ਼ੁਰੂ ਕੀਤੀ ਹੈ ਸੰਸਥਾ, ਇਹ ਉਹਨਾਂ ਦੇ ਪਿਤਾ ਜੀ ਦੀ ਅੱਜ 13ਵੀਂ ਪੁੰਨਤਿਥੀ ਹੈ। ਇਨਵਾਈਟ ਕੀਤਾ ਸਾਨੂੰ ਵੀ ਬੜੇ ਸਨਮਾਨ ਨਾਲ ਬਿਹਾਰੀ ਲਾਲ ਜੀ ਨੇ। ਅੱਜ ਦੇ ਸਮੇਂ ਦੇ ਵਿੱਚ ਜਦੋਂ ਬੱਚੇ ਆਪਣੇ ਮਾਪੇ ਨੂੰ ਸਨਮਾਨ ਘੱਟ ਦੇ ਰਹੇ ਨੇ ਤੇ ਬੱਚੇ ਮਾਪੇ ਵੀ ਥੋੜੇ ਜਿਹੇ ਹਲਕਾ ਮਹਿਸੂਸ ਕਰ ਰਹੇ ਨੇ, ਇਹ ਬਿਹਾਰੀ ਲਾਲ ਜੀ ਮਿਸਾਲ ਨੇ ਕਿ ਕਿਵੇਂ ਇੱਕ ਪਿਤਾ ਦੀ ਉਹਨਾਂ ਨੇ ਸਨਮਾਨ ਦੇ ਵਿੱਚ ਐਡਾ ਬੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ, ਐਡਾ ਪ੍ਰੋਗਰਾਮ ਕੀਤਾ ਹੈ ਤੇ ਉਹਨਾਂ ਨੂੰ ਯਾਦ ਰੱਖਦੇ ਨੇ। ਉਹਨਾਂ ਦਾ ਜੋ ਉਹਨਾਂ ਨੇ ਸੰਸਕਾਰ ਉਹਨਾਂ ਨੂੰ ਦਿੱਤੇ ਆ, ਉਹਨਾਂ ਦੀ ਅੱਗੇ ਵਿਰਾਸਤ ਨੂੰ ਵਧਾ ਰਹੇ ਨੇ। ਇਹ ਆਪਣੇ ਲਈ, ਸਾਡੇ ਜੋ ਸਮਾਜ ਦੇ ਬੱਚੇ ਆ, ਉਹਨਾਂ ਲਈ ਇੱਕ ਪ੍ਰੇਰਨਾ ਸਰੋਤ ਨੇ। ਬਿਹਾਰੀ ਲਾਲ ਜੀ ਵੈਸੇ ਵੀ ਸਾਡੇ ਪਿੰਡ ਲਈ ਇੱਕ ਵਧੀਆ, ਸਾਡੀ ਫੈਮਿਲੀ ਦੇ ਮੈਂਬਰ ਹੀ ਆ ਇੱਕ ਤਰ੍ਹਾਂ ਦੇ।
ਜਦੋਂ ਤੋਂ ਇਹਨਾਂ ਨੇ ਸ਼ੁਰੂ ਕੀਤਾ ਹੈ, ਇਹ ਸੰਸਥਾ ਸ਼ੁਰੂ ਕੀਤੀ ਹੈ, ਅਸੀਂ ਤਾਂ ਉਦੋਂ ਦੇ ਹੀ ਇਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਵਧੀਆ ਇਨਸਾਨ ਵੀ ਨੇ ਤੇ ਵਪਾਰਕ ਤੌਰ ਤੇ ਇਹਨਾਂ ਦੀ ਸੰਸਥਾ ਜਿਹੜੀ ਆ ਉਹ ਵੱਧ ਫੁੱਲ ਵੀ ਵਧੀਆ ਰਹੀ ਹੈ। ਪਿੰਡ ਨੂੰ ਇਹਨਾਂ ਦਾ ਬੜਾ ਸਾਥ ਹੈ।
ਤੇ ਇਹ ਇਸ ਪ੍ਰੋਗਰਾਮ ਨੂੰ ਦੇਖਦੇ ਹੋਏ ਜਿਹੜੀ ਨੌਜਵਾਨ ਪੀੜ੍ਹੀ ਆਪਣੇ ਮਾਪੇ ਨੂੰ ਜਿਹੜੀ ਹੈ ਸੇਵਾ ਤੋਂ ਵਾਂਝੇ ਕਰ ਦਿੰਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਬਿਹਾਰੀ ਲਾਲ ਜੀ, ਮੈਂ ਪਹਿਲਾਂ ਵੀ ਦੱਸਿਆ, ਬਿਹਾਰੀ ਲਾਲ ਜੀ ਤਾਂ ਇੱਕ ਪ੍ਰੇਰਨਾ ਸਰੋਤ ਨੇ ਬੱਚਿਆਂ ਲਈ। ਮੈਂ ਆਪਣੇ ਜੋ ਬੱਚੇ ਜਿਹੜੇ ਮਾਂ-ਬਾਪ ਦਾ ਸਨਮਾਨ ਨਹੀਂ ਕਰਦੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਬਿਹਾਰੀ ਲਾਲ ਜੀ ਵਰਗੇ ਸ਼ਖਸੀਅਤਾਂ ਤੋਂ ਸਿੱਖਣ ਕਿ ਜੋ ਅੱਜ ਉਹ ਮੁਕਾਮ ਤੇ ਪਹੁੰਚੇ ਨੇ, ਉਹ ਮਾਂ-ਬਾਪ ਦੀ ਦੇਣ ਹੀ ਹੈ। ਮਾਂ-ਬਾਪ ਦੇ ਸੰਸਕਾਰ, ਮਾਂ-ਬਾਪ ਦੀ ਸੋਚ, ਮਾਂ-ਬਾਪ ਦੀ ਜੋ ਉਹਨਾਂ ਨੂੰ ਮਾਰਗਦਰਸ਼ਨ ਮਿਲਿਆ, ਜੋ ਉਹਨਾਂ ਨੂੰ ਕੰਮ ਕਰਨ ਦਾ ਤਰੀਕਾ ਸਲੀਕਾ ਮਿਲਿਆ, ਉਹਦੀ ਵਜ੍ਹਾ ਨਾਲ ਇਹ ਅੱਜ ਤਰੱਕੀ ਕਰ ਰਹੇ ਨੇ ਤੇ ਉਹਨਾਂ ਨੂੰ ਆਪਣਾ ਬੱਚਿਆਂ ਨੂੰ ਇਸ ਗੱਲ ਤੋਂ ਸਿੱਖਣਾ ਚਾਹੀਦਾ ਹੈ।
ਮੈਂ ਸਮਝਦਾ ਇਸ ਇਲਾਕੇ ਦਾ ਸਭ ਤੋਂ ਵਧੀਆ, ਬਹੁਤ ਹੀ ਅੱਛਾ ਗਰੁੱਪ ਆਫ ਇੰਸਟੀਟਿਊਸ਼ਨਸ ਹੈ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਕੋਰਸਿਸ ਚੱਲਦੇ ਆ, ਅਲੱਗ-ਅਲੱਗ ਤਰ੍ਹਾਂ ਦੀ ਪੜ੍ਹਾਈ ਹੁੰਦੀ ਹੈ ਔਰ ਜਿੱਥੋਂ ਇਹ ਸਟਾਰਟ ਹੋਇਆ, ਇਹਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਬਿਹਾਰੀ ਲਾਲ ਜੀ ਇਸ ਗੱਲ ਦੇ ਵਧਾਈ ਦੇ ਪਾਤਰ ਹੈ ਕਿ ਆਪਣੇ ਫਾਦਰ ਦੀ ਯਾਦ ਵਿੱਚ, ਅੱਜ ਪੁਰਖਾਂ ਦੀ ਯਾਦ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਸ਼੍ਰੀ ਰਤਨ ਲਾਲ ਅਗਰਵਾਲ ਜੀ ਦੀ ਯਾਦ ਵਿੱਚ ਹਰ ਸਾਲ ਇਹ ਜੋ ਪ੍ਰੋਗਰਾਮ ਕਰਦੇ ਆ, ਤਾਂ ਇਹ ਇੱਕ ਦਰਸਾਉਂਦਾ ਇਹਨਾਂ ਦੀ ਜਿਹੜੀ ਭਾਵਨਾ ਹੈ, ਇਹਨਾਂ ਦਾ ਜੋ ਪਿਆਰ ਹੈ। ਸਿਰਫ ਇਸ ਕਰਕੇ ਨਹੀਂ ਕਿ ਹਰ ਬੰਦਾ ਆਪਣੇ ਮਾਪੇ ਨੂੰ ਪਿਆਰ ਕਰਦਾ ਹੈ, ਹਰ ਬੰਦਾ ਉਹਨਾਂ ਦੇ ਬਲੇਸਿੰਗ ਲੈ ਕੇ ਚੱਲਦਾ ਹੈ, ਲੇਕਿਨ ਉਹਨਾਂ ਤੋਂ ਸਿੱਖ ਕੇ, ਮਿਹਨਤ ਕਰਕੇ, ਇੱਕ ਸਕ੍ਰੈਚ ਤੋਂ ਸ਼ੁਰੂ ਕਰਕੇ ਇੱਥੇ ਪਹੁੰਚਣਾ, ਇਹ ਬਹੁਤ ਵੱਡੀ ਮਿਸਾਲ ਹੈ। ਔਰ ਮੈਂ ਅੱਜ ਇਹੀ ਸਟੂਡੈਂਟਸ ਨੂੰ ਵੀ ਮੈਸੇਜ ਦੇ ਕੇ ਜਾ ਰਿਹਾ ਹਾਂ ਕਿ ਇਸੇ ਤਰ੍ਹਾਂ ਐਗਜ਼ਾਮਪਲ ਸੈੱਟ ਕਰੋ, ਜਿਸ ਤਰ੍ਹਾਂ ਮਿਹਨਤ ਦੇ ਨਾਲ, ਪੈਸ਼ਨ ਦੇ ਨਾਲ ਇਹਨਾਂ ਨੇ ਖੜਾ ਕੀਤਾ। ਇਹਨਾਂ ਦਾ ਅੱਗੇ ਬੇਟਾ ਵੀ ਉਸੇ ਕਦਮਾਂ ਤੇ ਚੱਲ ਰਿਹਾ ਔਰ ਸਾਰੀ ਫੈਮਿਲੀ ਨੇ ਮਿਲ ਕੇ ਬਹੁਤ ਜ਼ਿਆਦਾ ਤਰੱਕੀ ਕੀਤੀ ਔਰ ਇਹਦਾ ਇੱਕੋ ਹੀ ਇਹਦੇ ਪਿੱਛੇ ਜਜ਼ਬਾ ਸੀ, ਮਿਹਨਤ ਸੀ ਕਿ ਬਹੁਤ ਹੀ ਅੱਛੀ ਐਜੂਕੇਸ਼ਨ ਜੋ ਹੈ ਉਹ ਸਾਰਿਆਂ ਨੂੰ ਦੇਣੀ ਹੈ। ਸਭ ਤੋਂ ਵੱਡਾ ਤਰੀਕਾ ਹੈ ਸੁਸਾਇਟੀ ਨੂੰ ਵਾਪਸ ਕਰਨ ਦਾ, ਜੋ ਇਹ ਉਪਰਾਲਾ ਕਰ ਰਹੇ ਹੈ, ਜੋ ਮਿਹਨਤ ਨਾਲ ਇਹ ਸਦਕਾ ਇਹ ਗਰੁੱਪ ਆਫ ਇੰਸਟੀਟਿਊਸ਼ਨਸ ਕਰ ਰਿਹਾ ਹੈ, ਬਹੁਤ ਵੱਡੀ ਮਿਸਾਲ ਹੈ ਇਸ ਇਲਾਕੇ ਦੇ ਵਿੱਚ।
ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਉਹ ਆਪਣੇ ਮਾਪੇ ਦੇ ਸਤਿਕਾਰ ਤੇ ਵਾਂਝੀ ਹੁੰਦੀ ਜਾ ਰਹੀ ਹੈ। ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਨੂੰ ਦੇਖਦੇ ਹੋਏ?
ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਕਿ ਇੱਕ ਮਜ਼ਾਕ 'ਚ ਕਹਿਣਾ ਹੁੰਦਾ, ਜਿਹੜਾ ਇਹ ਸਟੂਡੈਂਟਸ ਇਲੂ ਇਲੂ ਕਰੀ ਜਾਂਦੇ ਆ ਨਾ, ਤਾਂ ਇਹ ਪਿਆਰ ਨਹੀਂ ਹੁੰਦਾ ਜਿਹਨੂੰ ਲੋਕ ਪਿਆਰ ਕਹਿੰਦੇ ਆ। ਅਸੀਂ ਵੀ ਐਸੇ ਸਟੇਜ ਚੋਂ ਨਿਕਲੇ ਹਾਂ। ਦੁਨੀਆ ਵਿੱਚ ਅਨਕੰਡੀਸ਼ਨਲ ਲਵ, ਬਗੈਰ ਕਿਸੇ ਵਾਪਸੀ ਦੀ ਉਮੀਦ ਕਰਦੇ ਹੋਏ ਅਗਰ ਕੋਈ ਪਿਆਰ ਕਰਦਾ ਹੈ, ਉਹ ਸਿਰਫ ਮਾਂ-ਬਾਪ ਹੈ, ਸਿਰਫ ਮਾਂ-ਬਾਪ। ਮਾਂ-ਬਾਪ ਦੇ ਆਸ਼ੀਰਵਾਦ ਤੋਂ ਬਗੈਰ ਤੁਸੀਂ ਕਿਤੇ ਨਹੀਂ ਪਹੁੰਚ ਸਕਦੇ। ਇਹ ਗੱਲ ਕਹਿੰਦੇ ਹੀ ਮੈਂ ਭਾਵੁਕ
ਭਾਵੁਕ ਹੋ ਗਏ।
ਮੈਂ ਇਹਨਾਂ ਤੋਂ ਜ਼ਿਆਦਾ ਜਾਣਦਾ ਹਾਂ ਮਾਂ-ਬਾਪ ਦੀ ਵੈਲਿਊ। ਉਹ ਇਸ ਕਰਕੇ ਬਿਹਾਰੀ ਜੀ ਵੀ ਜਾਣਦੇ ਆ, ਕਿਉਂਕਿ ਅੱਜ ਮੇਰੇ ਕੋਲ ਵੀ ਮਾਂ-ਬਾਪ ਨਹੀਂ ਹੈ, ਪਰ ਜੋ ਉਹਨਾਂ ਨੇ ਦਿੱਤਾ, ਜੋ ਸਿੱਖਿਆ ਦਿੱਤੀ। ਇੱਕ ਹੋਰ ਗੱਲ ਮੈਂ ਬੜੀ ਕਹਿਣਾ ਚਾਹੂੰਗਾ। ਅੱਜ ਵੈਸੇ ਉਹ ਪ੍ਰਾਇਮਰੀ ਸਕੂਲ ਦੇ ਵਿੱਚ ਜਦੋਂ ਕਦੇ ਜਾਈਦਾ ਜਾਂ ਸਕੂਲਾਂ ਜਾਈਦਾ, ਉੱਥੇ ਮੈਂ ਕਹਿਣਾ ਹੁੰਦਾ ਕਿ ਅੱਜ ਕੱਲ੍ਹ ਤੁਸੀਂ ਬੱਚੇ ਨੂੰ ਥੋੜ੍ਹਾ ਜਿਹਾ ਟੱਚ ਕਰਦੇ ਹੋ, ਉਹਨੂੰ ਕੁਝ ਡਾਂਟ ਦਿਓ, ਝਿੜਕ ਦਿਓ ਜਾਂ ਕਿਤੇ ਗੁੱਸੇ 'ਚ ਉਹਦੇ ਕੋਈ ਹੱਥ ਮਾਰ ਦਿਓ, ਚਪੇੜ ਮਾਰ ਦਿਓ, ਤਾਂ ਮਾਂ-ਬਾਪ ਇਸ ਤਰ੍ਹਾਂ ਭੜਕਦੇ ਆ ਕਿ ਪਤਾ ਨਹੀਂ ਕੀ ਹੋ ਗਿਆ। ਇਸ ਗੱਲ ਨੂੰ ਕਈ ਵਾਰੀ ਇਹਦਾ ਆਲੋਚਨ ਵੀ ਹੁੰਦਾ ਹੈ, ਮਤਲਬ ਮੇਰੀ ਨਿੰਦਿਆ ਵੀ ਲੋਕ ਕਰਦੇ ਆ, ਪਰ ਮੈਂ ਇਹ ਗੱਲ ਕਹੂੰਗਾ ਕਿ ਅੱਜ ਜੋ ਵੀ ਮੈਂ ਅਚੀਵ ਕੀਤਾ ਹੈ, ਜੋ ਮੈਂ ਖੜ੍ਹਾ ਹਾਂ, ਮਾਂ-ਬਾਪ ਦੀ ਨਸੀਹਤ, ਮਾਂ-ਬਾਪ ਦੇ ਆਸ਼ੀਰਵਾਦ ਤੇ ਫਾਦਰ ਦੀਆਂ ਚੱਪਲਾਂ ਤੇ ਚਪੇੜਾਂ ਕਰਕੇ ਮੈਂ ਇੱਥੇ ਖੜ੍ਹਾ ਹਾਂ।
ਤੁਸੀਂ ਦੇਖਿਆ ਤੇ ਤਸਵੀਰਾਂ ਸਰਸਵਤੀ ਕਾਲਜ ਆਫ ਘੜੂਆਂ ਦੇ ਵਿੱਚ ਲਾਲਾ ਰਤਨ ਲਾਲ ਅਗਰਵਾਲ ਜੀ ਦੀ 13ਵੀਂ ਪੁੰਨ ਤਿਥੀ ਜਿਹੜੀ ਹੈ ਬੜੀ ਧੂਮਧਾਮ ਦੇ ਨਾਲ ਜਿਹੜੀ ਹੈ ਮਨਾਈ ਗਈ ਤੇ ਇੱਕ ਮਿਸਾਲ ਕਾਇਮ ਕੀਤੀ ਹੈ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਆਪਣੇ ਮਾਤਾ ਪਿਤਾ ਨੂੰ ਜਿਹੜੇ ਭੁੱਲਦੇ ਜਾ ਰਹੇ ਨੇ, ਉਹਨਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਨੂੰ ਅਨਾਥ ਆਸ਼ਰਮ ਤੱਕ ਰੋਲ ਦਿੰਦੇ ਨੇ, ਉਹਨਾਂ ਨੇ ਇੱਕ ਜਿਹੜੀ ਹੈ ਬਿਹਾਰੀ ਲਾਲ ਜੀ ਦੇ ਵੱਲੋਂ ਇੱਕ ਮਿਸਾਲ ਕਾਇਮ ਕੀਤੀ ਗਈ ਹੈ ਕਿ ਆਪਣੇ ਪਿਤਾ ਜੀ ਦੀ 13ਵੀਂ ਪੁੰਨ ਤਿਥੀ ਜਿਹੜੀ ਹੈ ਮਨਾ ਕੇ ਉਹਨਾਂ ਨੇ ਬਲੱਡ ਕੈਂਪ ਦੇ ਨਾਲ ਨਾਲ ਕਈ ਐਗਜੀਬਿਸ਼ਨ ਵੀ ਲਗਾਏ ਅਤੇ ਭੰਡਾਰੇ ਦਾ ਅਟੂਟ ਲੰਗਰ ਵੀ ਵਰਤਿਆ ਗਿਆ। ਤੇ ਸਾਨੂੰ ਵੀ ਚਾਹੀਦਾ ਆਪਣੇ ਮਾਤਾ ਪਿਤਾ ਦੀ ਸੇਵਾ ਕਰਕੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਇਹੀ ਜਿਹੀ ਇੱਕ ਅਸੀਂ ਵੀ ਮਿਸਾਲ ਕਾਇਮ ਕਰੀਏ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।